ਓਏ ਜਿਹੜੀ ਗੱਲ ਕਹਿੰਦਾ, ਓਏ ਇੱਕ ਮਿੰਟ ਪਾਸੇ ਹੱਥ ਤੂੰ ਥਣ ਖਿੱਚੋ।
ਮੱਛੀ ਮੋਟਰ ਮੰਗਿਆ, ਮੱਛੀ ਮੋਟਰ ਮਥਲੇ ਦਾ।
ਉਹ ਫੂਲ ਦੀ ਮਹਾਰਾਜ, ਫੂਲ ਦੀ ਮੈਂ ਐਸਾ ਦਰਿਆ ਵਰਗੀ ਬਰੂ।
ਐਵੇਂ ਸਿਰ ਨਹੀਂ ਮਾਰੀ ਹੁੰਦਾ, ਚੰਗੀ ਮਾੜੀ ਨੂੰ ਮਾਰੀ ਦਾ ਹੁੰਦਾ ਵੀ ਹਾਂ ਮਾੜੀ ਆ।
ਹੈ।
ਉਰੇ ਉਰੇ, ਉਹ ਦੇ ਪੈਸੇ ਮੈਨੂੰ, ਤੂੰ ਪੈਸੇ ਦੇਈ।
ਮੈਂ ਤੇ ਭਾਗ ਗਿਆ। ਰਹਿਣ ਦੇ, ਰਹਿਣ ਦੇ, ਕੋਈ ਗੱਲ ਨੀ। ਇਹ ਕਿਹੜਾ ਮੰਗ ਰਉਂਦੀ ਹੈ ਤੇਰੇ।
ਉਰੇ ਉਰੇ।
ਨਹੀਂ ਵੇਚਣੀ ਮੰਗਿਆ ਮੈਂ।
ਉਰੇ ਆ।
ਨਹੀਂ ਵੇਚਣੀ, ਇਹਦਾ ਨਾ ਪਕਾਈ ਮਾਰੀ ਜਾਂਦਾ।
ਆ ਪੈਸੇ ਦੇਈ, ਉਰੇ ਆ, ਮੇਰੀ ਗੱਲ ਸੁਣ। ਪਹਿਲਾਂ ਮੇਰੀ ਗੱਲ ਸੁਣ।
ਨਹੀਂ ਮੰਗਿਆ ਮੈਂ ਕਿਹਾ।
ਪਹਿਲਾਂ ਮੇਰੀ ਗੱਲ ਸੁਣ। ਓ ਹਰੇ 50,000 ਰੁਪਈਆ ਦੇ।
ਕੁੱਤਾ ਜੀ ਪਕਾਈ ਹੈ।
ਹੋਰ ਕੀ ਆ?
ਹੋਰ ਪਕਾਈ ਆ ਭੈਣ ਦੀ, ਇਹ ਹੱਥ ਨਹੀਂ ਕੀ ਮੈਂ ਆ।
तेरे तो 50 मजे ली होंगी 50।
ਫੇਰ।
ਤੇ ਹੁਣ ਇਹ ਕਹਿੰਦਾ ਵੀ ਮੈਂ ਇੱਕ ਲਈ ਆ।
40 दे ले।
50 ਕਰ ਦੇ।
चल ले, कर दो, 50 कर दो।
ਲੈ ਗੱਲ ਸੁਣ ਲੈ, ਮੇਰਾ ਮਾਨ ਰੱਖਣਾ, ਮੈਂ ਉਸੇ ਢੰਗ ਨਾਲ ਕਹਿਣਾ, ਬਾਹਲੀਆਂ ਗੱਲਾਂ ਨਹੀਂ, ਮੰਨ ਲੈ।
ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ
ਮੇਰੀ ਮੇਰੀ ਮੰਨ ਲੈ।
ਪੈਸੇ ਫੜਾ ਜਿਹਦੇ ਮਹੀਨਾ ਵਿਕਿਆ।
ਮੈਂ ਮੰਨ
ਓਏ ਓਏ ਖੜੋ ਜਾ ਯਾਰ,
ਠੰਡੇ ਠੰਡੇ।
ਮੰਨ
ਕਹਿ ਦਾ ਤੈਨੂੰ।
ਰੱਖ।
ਨਹੀਂ ਮੈਂ ਕਿਹਾ ਤੈਨੂੰ ਕਹਿ ਤਾ।
ਆ ਤੇਰੀ ਜ਼ਬਾਨ ਨੂੰ ਫੁੱਲ।
ਤੇਰੀ ਜ਼ਬਾਨ ਨੂੰ ਫੁੱਲ ਆ।
ਕਿੱਥੇ ਸੀ ਉਹ, ਮੈਂ ਦਿੰਦੇ ਸੀ ਨਹੀਂ ਇਹਨੂੰ।
अब बिल्कुल।
ਪੈਸੇ ਦੇ ਯਾਰ।
ਓ ਯਾਰ ਪੈਸੇ ਤਾਂ
ਮੰਗਿਆ 1000 ਵੀ ਨਹੀਂ, 500 ਵੀ ਘੱਟ ਰਿਹਾ ਯਾਰ।
ਬੜਾ ਬੋਲੀ ਨਾ ਹੁਣ।
ਨਹੀਂ ਬੋਲਦੇ ਯਾਰ।
ਆ ਕਿੰਨੇ?
ਕਾਹਨੂੰ ਯਾਰ, ਐਂ ਖੱਟ ਖੜਾ ਮੈਂ ਪੈਸੇ ਮੋੜ ਦੇ ਯਾਰ।
अब मोड़ दिए, चल जा, मोड़ दे, जा ले जा।
ਰਹਿਣ ਦੇ ਯਾਰ। ਅਜੇ ਮਹੀਨਾ ਵਿਕੂ ਨਹੀਂ ਰਹਿੰਦੇ।
हाँ, बिल्कुल, चल।
5.5।
5.5, 2, 3, 5, 5.5, 6, 1 ਰੱਖ ਲੈ ਮੇਰਾ ਮਾਨ।
4 ਹੋ ਗਏ।
ਤੇਰਾ ਮਾਨ।
ਯਾਰ ਨਾ ਨਾ ਨਾ
ਤੇਰਾ ਮਾਨ।
ਓ ਯਾਰ ਪਹਿਲਾਂ ਮੇਰੀ
ਨਹੀਂ, ਮੈਂ ਦੇਣੀ।
ਮੇਰੀ ਗੱਲ ਨਹੀਂ, ਮੈਂ ਕਿਹਾ ਨਹੀਂ ਹੁੰਦੀ।
ਪਹਿਲਾਂ ਗੱਲ ਤਾਂ ਸੁਣ, ਇੱਕ ਮਿੰਟ ਗੱਲ ਸੁਣ, ਪਹਿਲਾਂ ਇੱਕ ਗੱਲ ਸੁਣ।
ਮੇਰੀ ਗੱਲ ਹੋਣੀ, ਮੈਂ ਕਿਹਾ ਨਹੀਂ ਹੋਣੀ, ਨਹੀਂ ਹੋਣੀ, ਮੈਂ ਕਿਹਾ ਮੰਨ ਉੱਥੇ ਹੀ। ਮੈਂ ਕਿਹਾ ਲੈ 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 ਲੈ
ਮੇਰੀ ਵੀ ਰੱਖ। ਓਏ ਗੱਲ ਸੁਣ ਓਏ। ਆ ਫੜ, ਆ ਫੜ।
ਓਏ।
1000 ਉਹ ਦਲਾਲੀ ਲੈ ਲਈ ਵਿੱਚੋਂ ਬਸ।
ਉਹ ਨਹੀਂ ਵੇਚਣੀ ਯਾਰ।
ਓਏ ਨਾ ਨਖਰਾਈ ਵੀ ਨਹੀਂ ਦੇਣੀ।
ਨਹੀਂ ਨਹੀਂ।
ਨਖਰਾਈ ਵੀ ਨਹੀਂ ਦੇਣੀ।
ਉਹ ਦੇਖਿਓ ਓਏ, ਪੂਰਾ ਪੱਟ ਦੋ ਕੋਈ ਚੀਜ਼।
ਇਹ ਹੋਰੀ ਖੋਲੀ ਇਹਦਾ।
ਇਹ ਲੈ ਜਾ।
ਦਿਮਾਗ ਚੱਕਤਾ ਮੈਂ ਉਹਨੂੰ ਜੱਜ ਮੜਿਆ।
50 और दूंगा मंगा।
ਪਕਾਈ ਨਾ ਕਰ ਕੁੱਤੇ ਵਾਲੀ, ਮੈਨੂੰ ਦੇਣੇ ਪੈਣਗੇ।
ਅਜੇ ਅਸੀਂ ਸਾਰੀ ਮੰਡੀ ਮੈਂ ਨਹੀਂ ਅਸੀਂ ਆਏ ਬਣਾਉਣਾ ਲੇਵਾ ਨੇ, ਇਹ 10 ਦਿਨ ਨਹੀਂ ਸੁਣਦੀ ਮੈਂ।
ਪੈਸੇ ਨਾ ਘੱਟ ਵੱਧ ਜਾ ਨਾ, ਪੈਸੇ ਨਾ ਘੱਟ ਵੱਧ ਜਾਣ, ਦੇਖ ਲੈ।
ਕਈ ਵਕਤ ਆਪਾਂ ਹਾਸੇ ਮਖੌਲ ਚ ਰਹੇ।
ਨਹੀਂ, ਫਿਰ ਆਪਾਂ ਆਨੇ ਤੋਂ ਕੋਈ ਨੁਕਸਾਨ ਨਾ ਹੁੰਦਾ ਹੈਗਾ।
ਤੂੰ ਭਰਾ ਗਾ, ਆਪਾਂ ਤਾਂ ਤੈਨੂੰ ਸਿੱਧੀ ਰਾਹ ਦੇਣਾ ਗਾ, ਤੂੰ ਮੈਨੂੰ
ਤੈਨੂੰ ਸਿੱਧੀ ਗੱਲ ਤੇ ਤੈਨੂੰ ਦੋ ਦੇ ਦੇ, ਚੁੱਪ ਕਰਾ ਦੇ ਚੱਲ।
ਕਹਿੰਦਾ ਜੇ ਤਾਂ ਮੰਨ ਗਿਆ ਤਾਂ ਠੀਕ ਆ, ਨਹੀਂ ਤੇਰੀ ਮੈਂ ਤੇਰੇ ਕੋਲੇ ਆ। 15 ਦਾ ਬੱਚਾ ਛੱਡਦਾ, ਦੇਖੀ ਜਾਊ।
ਨਹੀਂ ਯਾਰ।
ਉਰੇ ਆ, ਓਵਰ ਓਵਰ, ਮੇਰੀ ਗੱਲ ਸੁਣ।
ਮੇਰਾ 140।
ਮੈਂ 15 ਦਾ ਬੱਚਾ ਛੱਡਦਾ। ਉਹ ਗੱਲ ਸੁਣ ਲੈ ਪਹਿਲਾਂ, ਮੇਰੀ ਗੱਲ ਸੁਣ ਲੈ। ਛੱਡੀ ਬੱਚਾ, ਛੱਡੀ ਬੱਚਾ।
15 ਦਾ ਕਿਉਂ ਯਾਰ? 40 ਕਹਿ ਤਾ ਤੈਨੂੰ।
ਜਿਹੜੀ ਗੱਲ ਕਹਿਣਾ ਮੰਨ ਲੈ।
ਨਾ, ਮੈਂ ਵੀ ਤੇਰੀ ਮੰਨ।
ਉਹ ਕਰ ਜਾ, ਇੱਕ ਮਿੰਟ ਛੱਡ।
ਉਹ ਛੱਡ ਦੂੰ, ਛੱਡ ਦੂੰ ਬੱਚਾ।
ਉਹ ਪੁੱਤ, ਇੱਕ ਮਿੰਟ ਬੱਚਾ ਛੱਡ ਦੇ, ਉਵੇਂ ਨਹੀਂ ਹੁੰਦਾ।
ਉਹ ਬੱਚਾ ਕੋਈ ਛੱਡ ਦੂਗਾ? ਇੰਨੇ ਫਿਰ ਰਹਿਣ ਦਿੰਦਾ, ਫਿਰ ਨਾ ਹੀ।
ਨਹੀਂ, ਘਰੇ ਰੱਖ ਲਾਂਗੇ।
ਇੰਨੇ ਤਾਂ ਫਿਰ ਫਾਇਦਾ ਨਹੀਂ ਕੋਈ। ਤੈਨੂੰ ਮੈਂ ਆਪ ਸਿੱਧੀ ਰਾਹ ਪਾ ਦੇ, ਚੱਲ ਤੂੰ ਆਪ ਹੀ।
ਤੂੰ ਜੇ ਤਾਂ ਕੋਈ ਉਹੀ ਗੱਲ ਕਰਨੀ ਹੈ ਤਾਂ ਤੇਰੀ ਮਰਜ਼ੀ ਹੈ, ਜਾਂ ਐਂ ਕਹਦੇ ਵੀ ਜਾ।
ਤੇ ਕਹਿੰਦਾ ਲੈ ਜਾ।
ਨਹੀਂ ਹੋਣੀ।
ਫਿਰ ਲੈ ਜਾ, ਠੀਕ ਹੈ। ਫਿਰ ਤਾਂ ਇੰਨੀ ਸ਼ਾਰਟ ਕਰਤੀ ਤੂੰ ਇੱਕ।
1000 ਹੋਰ ਪਾ ਦਿਆਂ ਫਿਰ।
ਫਿਰ।
ਜੇ ਤਾਂ ਤੂੰ ਹੈਂਡੀ ਕਰਨੀ ਹੈ ਤਾਂ ਤੇਰੀ ਮਰਜ਼ੀ।
ਫਿਰ ਮੈਂ ਤਾਂ ਘਟ ਗਿਆ, ਮੈਂ
ਮੈਂ ਤਾਂ ਤੈਨੂੰ
ਮੈਂ
ਸਿੱਧੀਆਂ ਗੱਲਾਂ 'ਚ ਤੈਨੂੰ ਕਹਿਤਾ।
ਤੈਨੂੰ ਮੈਂ ਸਿੱਧਾ ਮੈਂ ਵੀ ਤੈਨੂੰ ਕਹਿਤਾ ਘਟ ਗਿਆ।
ਲੈ ਫੜ। ਲੈ ਫੜ।
ਦੱਸ ਦੇ, ਦੱਸ ਦੇ।
ਓਏ, ਇਹਦਾ ਫੜ ਕੇ ਹੀ ਲੈ ਜੂ ਮੈਂ।
ਦੱਸ।
ਇਹਦਾ ਤੇਰਾ ਮਨ ਕਰਿਆ ਤਾਂ ਠੀਕ ਆ, ਨਹੀਂ ਚੁੱਪ ਕਰਕੇ ਤੁਰ ਜੂ ਮੈਂ।
ਨਾ, ਨਾ।
20 ਦਾ ਛੱਡ ਦਿਆਂ?
ਤੈਨੂੰ ਯਾਰ ਆਪਣੇ ਕੇਰਾਂ ਕਹਿਤਾ ਨਾ ਇੱਕ ਵਾਰ।
ਬਸ ਤੇਰੀ ਮਰਜ਼ੀ ਹੈ। ਇਹ ਹੁੰਦਾ ਵਗਦਾ ਪਾਣੀ ਪਵਿੱਤਰ। ਓਏ ਜਾਣੇ ਹੀ ਆ, ਇਹ ਤਾਂ ਤੁਸੀਂ ਜਾਣਾ ਇੱਥੋਂ, ਅਸੀਂ ਤਾਂ ਫਿਰਦੇ ਹੀ ਰਹਿਣਾ। ਅਸੀਂ ਤਾਂ ਵੀਰੇ ਫਿਰਦੇ ਹੀ ਰਹਿਣਾ। ਹਾਂ, ਚੱਲ ਲੈ। ਐਂ ਕਿਹਾ, ਫਿਰ ਤੂੰ ਮੈਨੂੰ ਐਂ ਕਿਹਾ ਵੀ ਮੰਗਿਆ ਐਂ ਦੇਣੀ ਆ, ਮੈਂ ਤੈਨੂੰ ਲਾਇਆ 10। ਮੈਂ ਕਿਹਾ ਨਹੀਂ, ਮੇਰਾ ਉਹ ਕੰਮ ਨਹੀਂ ਨਿਕਲਾ ਮੈਂ।
ਮੈਂ ਉਹ ਬੰਦਾ ਵੀ ਦੁਖੀ ਵਾਲਾ ਹੋਇਆ ਵਾ।
ਮੰਗਿਆ ਵੇਚ ਦਿਆ ਕਰ ਵਿਚਾਰੇ ਦੀ, ਮੈਂ ਨਾ ਕਰਿਆ।
ਬਾਹਲਾ ਹੈਗੀ ਓਏ ਹਾਂ ਕੋ ਆ ਜਾ।
ਹੈਗਾ ਗਾ। ਹੈਗਾ।
ਤੇਰਾ ਮਨ ਮਨ ਬੱਚਾ ਮੰਨ।
ਮੇਰਾ ਭਰਾ
ਬਾਬਾ ਤੇਰਾ ਭਰਾ ਕਰਕੇ ਮੈਨੂੰ 25 ਉਹਨੂੰ 15 10 15,000 ਰੁਪਇਆ ਬਾਹਰ 1,35,000 ਦੀ ਬੰਦੇ ਦੀ ਮੈਂ ਲੈਤੀ ਆਪਾਂ ਨੂੰ
ਮੈਨੂੰ ਵੀ ਮੇਰੀ ਗੱਲ ਸੁਣ। ਸੁਣ, ਮੈਨੂੰ ਵੀ ਗੁਰਦ
ਓਏ ਸੱਬਣ ਵਧੀਆ, ਮੈਂ ਚੰਗੀ ਵੱਡੀ ਮੈਂ ਆ।
ਆਪਾਂ ਨੂੰ ਕੀ ਕਰਕੇ ਮੈਂ ਵੀ ਮੰਗਿਆ ਮੈਂ 850 ਫੜਦਾ ਨਹੀਂ ਮੰਗਿਆ।
ਬਾ ਫਿਰ ਮੈਂ ਵੀ ਉਹੋ ਜਿਹੀ ਗੱਲ ਨਹੀਂ ਕਹਿੰਦਾ। ਆਓ ਬੈਠ।
ਭਾਈ ਬਾਈ
ਬੈਠ। ਉਹ ਬੜਾ ਭੌਂਕੀ ਨਾ ਉੱਚੀ, ਇਹ ਦੂਜੀ ਦੌਣੀ ਚ ਹੈ।
ਹਾਂ।
ਜਾ ਬੈਠ, ਬਾਈ ਦੀ ਹੈ।
ਉਹ ਨਹੀਂ ਹੋਣੀ।
ਮੇਰਾ ਭਰਾ ਮੇਰਾ ਬਾਈ ਬਣ ਕੇ, ਬਾਈ ਬਣ ਕੇ ਬੈਠ ਓਏ। ਓ ਯਾਰ, ਇਹ ਗੱਲ ਨਾ ਕਰ, ਇਹ ਗੱਲ ਨਾ ਕਰ, ਇਹ ਨਾ ਕਰ ਵੀਰ ਬਣ ਕੇ ਛੱਡ ਦੇ, ਇੱਕ ਮਿੰਟ ਛੱਡ, ਬੈਠ ਓਏ। ਮੰਨ ਲਿਆ ਕਰੋ, ਬਹਿ ਜਾਓ ਯਾਰ।
ਕੀ ਕਹਿਣਾ ਤੂੰ?
ਬਾਈ ਦੀ ਹੈ ਬਸ, ਬੋਲੋ। ਓ ਯਾਰ ਬਹਿ ਜਾਓ ਯਾਰ, ਫਿਰ ਰੱਖਣੀ ਨਹੀਂ ਫਿਰ ਇੱਥੇ। ਇੱਥੇ ਬੈਠ ਪਹਿਲਾਂ, ਹੁਣ ਨਾ ਬੋਲੀ।
ਬਾਹਰ ਕਾ ਲਾ।
ਮੈਨੂੰ ਆਪਦੀ ਸਹੁੰ ਜੇ ਕੋਈ ਗੱਲ
ਮੈਂ ਨਹੀਂ ਹੋਣੀ ਨਹੀਂ ਗੱਲ, ਠੀਕ ਆ, ਤੂੰ ਬੱਚਾ ਮਾਰ ਲਾ ਧਾਰਾ।
ਮੈਂ ਕੋਈ ਝੰਡੇ ਉਵੇਂ ਗੱਲ ਹੈ ਯਾਰ, ਮੈਂ ਤਾਂ ਉਹੀ ਗੱਲ ਕਹਿ ਦਿੰਦਾ ਵੀ ਚੱਕ ਵੀ।
ਹਾਂ, ਸਹੀ ਗੱਲ।
ਉਹ ਮੈਂ ਸੂਈ ਪਾ
ਹੈਂ?
ਵਾਲੇ ਨੇ ਲੁੱਟ ਕੇ ਖਾਲੇ ਟਿਕਟਾਂ ਕੱਟ ਕੱਟ, ਤੁਸੀਂ ਬਹਿ ਜਾਓ ਇੱਧਰ। ਕਹਿੰਦੇ ਕਾਹਦੇ ਵਿਚਾਰੇ ਹੋ? ਕਹਿੰਦੇ ਮੈਂ ਤਾਂ ਬੱਸਾਂ ਵਾਲੇ ਨਹੀਂ ਛੱਡੇ। ਉਦੋਂ ਮੰਗਿਆ ਗੱਲ ਕਰ, ਉਦੋਂ ਹੈ ਹੀ ਨਹੀਂ ਸੀ ਕੋਈ ਚੀਜ਼ ਹੁੰਦਾ। ਉਹ ਕਾਹੇ ਜੀ ਨੰਦੋ ਸੀ, ਉਹ ਜੇ ਪੇਕੇ ਸੀ। 2 ਰੁਪਏ ਸਵਾਰੀ।
ਲਾ ਵੀ ਵਾਲੀ।
ਵੀਰੇ, ਮੈਨੂੰ ਮਾਣ ਆ ਤੁਹਾਡੇ ਤੇ, ਇੰਨੀ ਗੱਲ ਕਰਦਾ।
ਚੱਕਰ ਨਹੀਂ।
ਤੇ ਮੈਂ ਕਿਤਾ ਥੋੜੀ ਇੱਜ਼ਤ ਕਰਦੇ ਆ।
जब नहीं डरना, उधार का कोई चक्कर नहीं, नगद का चक्कर डालो।
ਉਹ ਜਦੋਂ ਅਸੀਂ ਕਹਿੰਦੇ ਆ।
ਨਾ ਲੈ ਫੜ।
ਇੱਧਰ ਹੋ ਜਾ।
ਲਾ ਉਰੇ ਹੋ ਜਾ ਫਿਰ ਤੂੰ ਵੀ।
ਆ ਜਾ ਓਏ।
ਇੱਕ ਗੱਲ ਮੁਨਸਬੀ ਦੀ ਹੋਰ ਤੂੰ ਕਹਿੰਦਾ।
ਫੜਾ ਦੇ ਲੈ।
ਜੰਟੇ ਲੈ।
ਲੈ ਆ ਜਾ ਉਰੇ ਆ ਜਾ। ਉਰੇ ਆ।
ਜੰਟੇ ਇੱਕ
ਮੈਂ ਮਹਿੰਗੀ ਲਿਆ ਮੰਗੇ ਦੀ, ਇਹ ਤੈਨੂੰ ਮੈਂ ਦੱਸ ਦਿੰਦਾ, ਮੈਂ ਡੈਂਗੇ ਖੰਮ ਤੋਂ ਉੱਪਰ ਲਈ ਵੀ ਆ, ਹੁਣ ਤੈਨੂੰ ਕੀ ਦੱਸਾਂ ਮੈਂ ਫੇਰ।
ਉਹ ਦੱਸ ਕਿਹੜਾ ਮੈਨੂੰ।
चलो यार, बेचारो घाटा हो रहा है भी।
ਘਾਟਾ
ਲੈ ਜੰਟੇ, ਲੈ ਵੀ ਲੈ ਜਾ ਤੂੰ ਜਿਹੜੀ ਕਹਿਣਾ ਲੈ ਮੈਂ।
ਲੈ ਫਿਰ।
ਚੱਲ ਤੂੰ ਦੱਸ ਕੀ ਕਹਿਣਾ।
ਲੈ ਇਹ ਚੌਧਰੀ ਦੱਸ ਦੇ।
ਲੈ ਤੂੰ।
ਉਹ ਤੂੰ ਦੱਸ ਦੇ ਹੀ ਦੱਸ ਦੇ, ਇਹ 'ਚ ਕੀ ਆ?
ਇਹ ਮੇਰੀ ਗੱਲ ਸੁਣ ਲੈ, ਮੈਂ 2000 ਲੈਣਾ ਸੀ, ਮੈਂ ਇਹ ਤੋਂ ਲੈ ਲਿਆ।
ਹੂੰ ਹੂੰ
ਠੀਕ ਹੈ, ਇਹ ਕਹਿੰਦਾ ਨਹੀਂ ਯਾਰ, ਮੈਂ ਉਸ ਗੱਲ ਨੂੰ ਨਹੀਂ ਆ ਲੈ, ਮੈਂ ਕਿਸੇ ਦੀ ਪੁੱਛਦਾ ਵੀ ਨਹੀਂ, ਜੇ ਤੈਨੂੰ ਹੋਇਆ ਮੈਨੂੰ 2000 ਦੇ ਦੀ ਜਾਂ।
ले पैसे।
ਬੋਲੋ, ਚੁੱਪ ਕਰ।
ਨਹੀਂ ਹੋਣੀ, ਸਾਨੂੰ ਪਤਾ, ਮੈਂ ਤੇ ਤੜਕੇ ਭੈਣ ਡੈਂਗੇ ਤੋਂ ਉੱਪਰ ਆਈ ਗਏ ਆ।
ਦੱਸ।
ਹੁਣ ਤੈਨੂੰ ਕੀ ਕਹਾਂ ਮੈਂ?
ਹੁਣ ਦੱਸ ਕੀ ਕਰਾਂ?
चलो कोई बात नहीं।
आजा।
ਕਹੀਂ ਚ ਫਰਕ ਰਹਿ ਗਿਆ।
ਹੁਣ ਦਾ ਬਹੁਤ
ਥੱਲਾ ਨਹੀਂ।
ਮੈਂ ਚੰਗੀ ਆ, ਮੈਂ 20 ਸੇਰ ਦੀ ਸਹੀ ਆ ਪਿੰਡੋਂ ਪਿੰਡੋਂ ਮੈਂ ਨੂੰ। ਹਾਂ, ਥੱਲਾ ਤਾਂ ਕਈ ਮਈਆਂ ਬਣਾਉਂਦੀਆਂ, ਕਈ ਨਹੀਂ ਬਣਾਉਂਦੀਆਂ।
ਕਹੀਂ ਚ ਰਹਿ ਗਿਆ। ਦੋਲੋ ਚ ਨਕੜਾ ਦਾ ਫਰਕ ਰਹਿ ਗਿਆ ਹੁਣ।
ਚੁੱਪ ਕਰਕੇ ਮੈਂ ਲੈ ਜਾ, ਚੰਗੀ ਆ।
ਕਟਾੜ ਦਾ ਪਰੇ।
ਹਾਂ।
ਪਰੇ ਚਲਾ ਕੇ।
ਲੈ।
नहीं, वो डंडा डंडा आ जा।
ਆ ਗਿਆ, ਆ ਗਿਆ। ਛੱਡ, ਇੱਕ ਮਿੰਟ, ਇੱਕ ਮਿੰਟ ਯਾਰ, ਤੂੰ ਮੰਨ ਲਿਆ ਕਰ ਇੱਕ ਮਿੰਟ, ਮੇਰੀ ਵੀ ਮੰਨ, ਮੇਰੀ ਵੀ ਚਾਹੇ ਮੰਨ ਲੈ, ਬੜਾ ਬੋਲਣਾ।
आपको कहा था बड़ा जा बड़ा।
ਓਏ ਜਾ ਯਾਰ ਜੰਟੇ, ਬੜਾ ਬੋਲਿਆ ਜੀ ਨਾ ਕਰ। ਉਹ ਮਰੇ ਧੱਕੇ ਜੋ ਪਾਸੇ ਹੋਇਆ ਕਰ ਯਾਰ, ਐਵੇਂ ਬੋਲੀ ਜਾਂਦੇ ਹੋ। ਚੱਲ ਜਾ ਬਾ ਜਾ ਬੜਾ ਜੰਟੇ, ਮੈਂ ਬੋਲੀ ਜਾਂਦਾ ਯਾਰ, ਤੂੰ ਤਾਂ ਹਿਲਦਾ ਵੀ ਨਹੀਂ, ਇੰਨਾ ਜ਼ੋਰ ਲਵਾਉਣਾ ਜਾਂ ਫਿਰ ਤੂੰ ਕਹਿ ਦੇ ਯਾਰ।
ਨਿਕਲ ਕਰਕੇ ਜ਼ੋਰ ਲਵਾਉਂਦਾ।
ਉਹ ਰੱਖ ਲੈ ਕੁਛ।
ਇੱਕ ਗੱਲ ਕਹਿੰਦੀ ਹੁਣ ਮੱਥੇ ਨਾਲ ਲਾ ਲਾ, ਬਾਹਲਾ ਬੋਲਣਾ। ਇਹ ਗੱਲੋਂ ਪੈਸੇ ਹੱਥ ਲਾਉਣਾ ਆ, ਫੜ ਜਾਂਦਾ ਫੜਦਾ ਕਿਉਂ ਨਹੀਂ ਪੈਸੇ?
ਰੱਖ ਲੈ ਕੁਛ ਨਹੀਂ, ਰੱਖ ਲੈ।
ਰੱਖਿਆ ਕਰ, ਮਾਰ ਰੱਖ। ਇਹ ਤਾਂ ਰੁਪਈਏ ਦੀ ਨਹੀਂ।
ਤੇ ਗਿਣ ਲੈ ਰੁਪਏ ਬੈ ਕੇ।
ਪੈਸੇ ਗਿਣ।
ਗਿਣ ਲੈ, ਲੈਮ ਸੈਮ ਰੱਖ ਕੇ ਆਉਂਗਾ।
ਆ ਦੇ ਮੈਨੂੰ।